ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਚਾਂਦ ਹਾਈਬ੍ਰਿਡ ਸੀਡ ਕੰਪਨੀ ਤੋਂ ਬਾਵਾ ASM। ਅੱਜ ਅਸੀਂ ਪਿੰਡ ਫੁੱਲੋ ਖਾਰੀ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਆਕਾਸ਼ਦੀਪ ਦੇ ਖੇਤ ਆਏ ਆ। ਇਹਨਾਂ ਨੇ ਆਪਣਾ ਚਾਂਦ ਹਾਈਬ੍ਰਿਡ ਸੀਡ ਕੰਪਨੀ ਦਾ CK47 variety ਲਾਈ ਆ, ਹਾਈਬ੍ਰਿਡ, 3 ਏਕੜ। 2 ਏਕੜ ਇਹਨਾਂ ਦੇ ਹੋਰ ਲੱਗਿਆ, ਉਹ ਜਮਾਂ ਰੇਤੇ ਵਾਲੇ ਵਾਹਨ 'ਚ ਲੱਗੀ ਵੀ ਆ। ਤੇ ਫਾਰਮਰ ਨਾਲ ਗੱਲਬਾਤ ਕਰਦੇ ਆ, ਇਹਨਾਂ ਨੂੰ ਕਿਵੇਂ ਵੈਰਾਈਟੀ ਲੱਗੀ, ਪਹਿਲੇ ਸਾਲ ਲਾਈ ਆ ਇਹਨਾਂ ਨੇ, ਖਰਚਾ ਕਿੰਨਾ ਆਇਆ ਦੂਜੀਆਂ ਵੈਰਾਈਟੀਆਂ ਨਾਲੋਂ। ਹੋਰ ਵੀ ਵੈਰਾਈਟੀਆਂ ਲੱਗੀਆਂ ਇਹਨਾਂ ਦੇ ਇੱਕ ਦੋ। ਕਿਸਾਨ ਵੀਰ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਜੀ?
ਆਕਾਸ਼ਦੀਪ ਸਿੰਘ ਜੀ।
ਪਿੰਡ ਜੀ?
ਫੁੱਲੋ ਖਾਰੀ।
ਤਹਿਸੀਲ ਤੇ ਜ਼ਿਲ੍ਹਾ?
ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਆਪਣਾ ਜੀ?
9884441658।
ਠੀਕ ਹੈ ਬਾਈ ਜੀ। ਇਹ ਪਹਿਲੀ ਵਾਰ ਲਾਈ ਜੀ ਤੁਸੀਂ CK47?
ਹਾਂਜੀ, ਪਹਿਲੀ ਵਾਰ ਜੀ। ਪਹਿਲਾਂ ਕਿਸੇ ਮਿੱਤਰ ਦੇ ਲੱਗੀ ਹੋਈ ਸੀ ਪਿਛਲੇ ਸਾਲ।
ਅੱਛਾ ਜੀ।
ਤੇ ਉਹਨਾਂ ਤੋਂ ਦੇਖ ਕੇ ਅਸੀਂ ਅੱਗੇ ਲਗਾਈ ਬਾਈ।
ਬੀਜ ਤੁਸੀਂ ਤਲਵੰਡੀ ਤੋਂ ਲਿਆਏ ਸੀ?
ਹਾਂਜੀ, ਤਲਵੰਡੀ ਸਾਬੋ ਤੋਂ।
ਸਿੱਧੂ ਬੀਜ ਭੰਡਾਰ?
ਹਾਂਜੀ, ਸਿੱਧੂ ਬੀਜ ਭੰਡਾਰ ਤੋਂ।
ਤੇ ਵੈਰਾਈਟੀ ਕਿਵੇਂ ਲੱਗੀ ਬਾਈ ਜੀ ਤੁਹਾਨੂੰ ਇਹ?
ਵੈਰਾਈਟੀ ਜੀ ਹੁਣ ਤੱਕ ਤਾਂ ਦੇਖੋ ਸਭ ਤੋਂ ਵਧੀਆ ਲੱਗੀ, ਬਹੁਤ ਵਧੀਆ।
ਅੱਛਾ ਜੀ।
ਵੀ ਪਹਿਲਾਂ ਨਰਸਰੀ ਜਦੋਂ ਸੋਇੰਗ ਕੀਤੀ ਸੀ, ਉਦੋਂ ਵੀ ਬਹੁਤ ਥੋੜੀ ਭਕਾਈ ਕਰੋ ਦੂਜਿਆਂ ਦੇ ਮੁਕਾਬਲੇ। ਤੇ ਜਦੋਂ ਟਰਾਂਸਪਲਾਂਟਿੰਗ ਕੀਤੀ ਅੱਗੇ, ਉਦੋਂ ਵੀ ਬਾਈ ਦੂਜਿਆਂ ਦੇ ਮੁਕਾਬਲੇ ਬਹੁਤ ਥੋੜਾ ਖਰਚਾ ਤੇ ਬਹੁਤ ਵਧੀਆ ਲੱਗੀ ਸਾਨੂੰ, ਕਿਉਂਕਿ ਸਾਡੀ ਬਾਈ ਸ਼ੁਰੂ ਤੋਂ ਆਦਤ ਆ, ਅਸੀਂ ਟਰਾਇਲ ਕਰਦੇ ਰਹਿੰਦੇ ਹਾਂ ਦੋਨੇ।
ਵੀ ਨਵੀਂ ਕੋਈ ਵੀ ਵੈਰਾਈਟੀ
ਹਾਂਜੀ, ਨਵੀਂ ਕੋਈ ਵੀ ਵੈਰਾਈਟੀ ਆਵੇ, ਪਹਿਲਾਂ ਸਾਰੇ ਪਿੰਡ ਚੋਂ ਆਪਣੇ ਖੇਤ ਹੁੰਦੀ ਆ ਉਹ, ਕੋਈ ਬਾਸਮਤੀ ਹੋਵੇ, ਕੋਈ ਹਾਈਬ੍ਰਿਡ ਹੋਵੇ, ਕੋਈ ਪਰਮਲ ਹੋਵੇ।
ਠੀਕ ਹੈ।
ਤੇ ਥੋੜੀ ਥੋੜੀ ਜਗ੍ਹਾ 'ਚ ਅਸੀਂ ਕਰਦੇ ਹਾਂ ਬਰੋਬਰ, ਅਸੀਂ ਰਿਜ਼ਲਟ ਚੈੱਕ ਕਰਦੇ ਹਾਂ, ਖਰਚੇ ਦਾ ਲਾ ਲਓ, ਈਲਡ ਲਾ ਲਓ, ਸਾਰਾ ਕੁਝ ਅਸੀਂ ਚੈੱਕ ਕਰਦੇ ਹਾਂ।
ਹਾਂਜੀ,
ਇਹਦੇ 26 ਦੇ ਬਰੋਬਰ ਲੱਗੀ ਹੋਈ ਹੈ ਇਸ ਟਾਈਮ।
ਇੱਧਰ 26 ਲੱਗਿਆ ਹੋਇਆ।
ਹਾਂਜੀ, ਇੱਧਰ 26 ਲੱਗਿਆ ਹੋਇਆ ਵੱਟ ਦੇ ਨਾਲ ਹੀ।
ਠੀਕ ਹੈ ਜੀ।
ਇੱਕੋ ਜਿਹਾ ਪਾਣੀ, ਇੱਕੋ ਜਿਹੀ ਖਾਦ।
ਪਾਸੇ CK47।
ਹਾਂਜੀ, ਹਾਂਜੀ।
ਹਾਂਜੀ ਹਾਂ।
ਇੱਕੋ ਜਿਹਾ ਪਾਣੀ ਹੈ, ਇੱਕੋ ਜਿਹੀ ਮਿੱਟੀ ਹੈ, ਇੱਕੋ ਜਿਹੀ ਖਾਦ ਮਿਲਦੀ ਹੈ ਇਹਨਾਂ ਨੂੰ।
ਯੂਰੀਆ ਕਿੰਨਾ ਲਾਇਆ ਜੀ?
ਦੋ ਗੱਟੇ ਯੂਰੀਆ ਲਗਾਇਆ ਜੀ ਅਸੀਂ।
ਕਿੱਲੇ ਦਾ?
ਹਾਂਜੀ, ਕਿੱਲੇ ਦਾ।
ਤੇ ਪਾਣੀ ਕਿਹੇ ਜੇ ਬਾਈ ਜੀ, ਆਪਾਂ ਗੱਲ ਕਰੀਏ ਤਾਂ?
ਪਾਣੀ ਦਰਮਿਆਨੇ ਹੈ ਜੀ ਆਪਣੇ।
ਦਰਮਿਆਨੇ ਚ?
ਹਾਂਜੀ, ਹਾਂਜੀ।
ਕੋਈ ਚੈੱਕ ਕਰਾਇਆ ਹੋਵੇ, ਕੋਈ 2 ਨੰਬਰ, 2.5 ਨੰਬਰ?
ਚੈੱਕ ਕਰਵਾਇਆ ਸੀਗਾ ਜੀ, ਹਾਂਜੀ।
ਕਰਵਾਇਆ ਸੀ?
ਹਾਂਜੀ, 2 ਕੁ ਨੰਬਰ ਪਾਣੀ ਆ ਰਿਹਾ ਆਪਣਾ।
2 ਕੁ ਨੰਬਰ ਆ ਰਿਹਾ।
ਹਾਂਜੀ, ਹਾਂਜੀ।
ਤੇ ਜ਼ਮੀਨਾਂ ਬਾਈ ਜੀ?
ਜ਼ਮੀਨਾਂ ਵੀ ਦਰਮਿਆਨੀ ਆ ਬਾਈ ਆਪਣੇ।
ਬੂਝਾ ਵਗੈਰਾ ਵਧੀਆ ਮਾਰਿਆ ਜੀ?
ਹਾਂਜੀ, ਬਹੁਤ ਵਧੀਆ।
ਕਿੰਨੀ ਤਰੀਕ ਨੂੰ ਟਰਾਂਸਪਲਾਂਟ ਹੋਈ ਹੈ ਜੀ?
1 ਅਗਸਤ ਨੂੰ ਜੀ।
1 ਅਗਸਤ ਨੂੰ ਹੋਈ ਆ।
ਹਾਂਜੀ, ਹਾਂਜੀ।
ਯਾਨੀ ਕਿ ਲੇਟ ਲਾਇਆ ਤੁਸੀਂ।
ਹਾਂਜੀ, ਲੇਟ ਲਾਇਆ ਜੀ।
ਤੇ ਟਿੱਲਰ ਵੀ ਗਿਣੇ ਆ ਇਹਦੇ ਬਾਈ?
ਹਾਂਜੀ, ਟਿੱਲਰ ਗਿਣੇ ਆ ਜੀ।
ਤੇ ਆਪਣੇ ਏਰੀਏ ਦੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਿਣਾ ਚਾਹਾਂਗੇ ਵੀ ਬਹੁਤ ਵਧੀਆ ਵੈਰਾਈਟੀ ਆ ਜਿੱਥੇ
ਪਾਣੀ ਥੋੜੀ ਨਰਮ ਆਪਣੇ।
ਹਾਂਜੀ।
ਘੱਟ ਟਾਈਮ ਦੀ ਵੈਰਾਈਟੀ।
ਘੱਟ ਟਾਈਮ ਦੀ ਸ਼ਾਰਟ ਡਿਊਰੇਸ਼ਨ ਵੈਰਾਈਟੀ ਆ। ਜਿੱਥੇ ਮਿੱਟੀ ਜੀ ਥੋੜੀ ਤੁਹਾਨੂੰ ਐਵੇਂ ਲੱਗਦਾ ਵੀ ਨਹੀਂ ਹੁੰਦਾ, ਮਿੱਟੀ ਮਾੜੀ ਆ, ਪਾਣੀ ਮਾੜਾ, ਉੱਥੇ ਅੱਖਾਂ ਬੰਦ ਕਰਕੇ ਆਪਾਂ ਇਹਨੂੰ ਲਗਾ ਸਕਦੇ ਹਾਂ।
ਲਾ ਸਕਦੇ ਆ।
ਹਾਂਜੀ, ਹਾਂਜੀ।
ਖਰਚਾ ਘੱਟ ਆ।
ਖਰਚਾ ਘੱਟ ਆ ਜੀ, ਪ੍ਰੋਡਕਸ਼ਨ ਜ਼ਿਆਦਾ।
ਪ੍ਰੋਡਕਸ਼ਨ ਜ਼ਿਆਦਾ।
ਹਾਂਜੀ, ਹਾਂਜੀ।
ਜਿਵੇਂ ਹੁਣ ਸਰਕਾਰਾਂ ਕਹਿੰਦੀਆਂ ਵੀ ਪਾਣੀ ਦੀ ਬਚਤ ਕਰੋ, ਬਿਜਲੀ ਦੀ ਬਚਤ ਕਰੋ, ਤਾਂ ਇਹ ਵੈਰਾਈਟੀਆਂ ਅਪਣਾਉਣੀਆਂ ਚਾਹੀਦੀਆਂ।
ਹਾਂਜੀ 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 ਹਾਂਜੀ, ਫਿਰ
ਚੱਲਣ 'ਚ ਬਹੁਤ ਵਧੀਆ ਚੱਲੀ ਇਹ।
ਹਾਂਜੀ।
ਗਰੋਥ ਵਧੀਆ ਕੀਤੀ ਦੂਜੇ ਦੇ ਮੁਕਾਬਲੇ ਜਦੋਂ ਲਗਾਇਆ।
ਨਾਲ ਆਪਣੇ ਹੋਰ ਵੀ ਆ ਕਿਸਾਨ ਵੀਰ, ਉਹਨਾਂ ਨਾਲ ਵੀ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਇਹ ਚੱਲਣ ਦੇ ਵਿੱਚ ਨਾ ਅਸੀਂ ਦੂਜੇ ਬਰਾਬਰ ਖੇਤ ਵੀ ਜਿੱਦਣ ਅਸੀਂ ਲਗਵਾਇਆ ਨਾ, ਉਦਣ ਹੀ ਐ ਨਹੀਂ ਹੈਗਾ ਵੀ ਝੋਨਾ ਮੱਚ ਗਿਆ ਹੋਵੇ ਜਾਂ ਚੱਲਣ 'ਚ ਕੋਈ ਦਿੱਕਤ ਆਈ ਹੋਵੇ, ਜਮਾਂ ਇੱਕ ਨੰਬਰ ਚੱਲਿਆ, ਕਿਉਂਕਿ ਦੂਸਰੇ ਖੇਤਾਂ ਦੇ ਮੁਕਾਬਲੇ ਅਸੀਂ ਆਪਦੇ ਖੇਤ 'ਚ ਜਿਹੜਾ ਦੂਸਰਾ ਲਗਵਾਇਆ ਸੀ ਉਹ ਲੇਟ ਚੱਲਿਆ।
ਹਾਂਜੀ ਹੁਣ ਠੀਕ ਹੈ ਜੀ।
ਇਹਦੀ ਗਰੋਥਿੰਗ ਬਹੁਤ ਸੋਹਣੀ ਸੀਗੀ ਚੱਲਣ ਦੇ ਵਿੱਚ ਸ਼ੁਰੂ ਤੋਂ ਹੀ। ਜਿਹੜੇ ਟਿੱਲਰ ਸੀ ਉਹਨਾਂ ਦੀ ਗਿਣਤੀ ਸ਼ੁਰੂ ਤੋਂ ਵਧਣੀ ਸ਼ੁਰੂ ਹੋ ਗਈ ਸੀ।
ਇਹ ਵੈਰਾਈਟੀ ਤੋਂ ਤੁਸੀਂ ਪੂਰੇ ਖੁਸ਼ ਹੋ ਜੀ, ਸੰਤੁਸ਼ਟ?
ਫਿਲਹਾਲ ਤਾਂ ਖੁਸ਼ ਹਾਂ ਜੀ। ਮੈਨੂੰ ਵਧੀਆ ਤਕਰੀਬਨ ਤਕਰੀਬਨ ਸਾਰੇ ਖੇਤਾਂ 'ਚੋਂ ਸਾਡੇ 40 ਕਿੱਲੇ ਲਗਭਗ ਸਾਡੇ ਦੋਨਾਂ ਦੇ ਝੋਨਾ ਹੈਗਾ, ਸਾਰਿਆਂ 'ਚੋਂ ਟੌਪ ਤੇ ਮੈਨੂੰ CK47 ਦਾ ਹੀ ਲੱਗਦਾ ਜੀ।
47 ਵੈਰਾਈਟੀ ਲੱਗੀ।
ਹਾਂਜੀ।
ਹਾਂਜੀ, ਅੱਗੇ ਵਾਸਤੇ ਨੂੰ ਅਸੀਂ ਇਹ ਵੀ ਟਿਕ ਕਰਕੇ ਰੱਖੀ ਹੈ ਇਹਦਾ ਜ਼ਿਆਦਾ ਏਰੀਆ ਵਧਾਉਣ ਲਈ। ਫਸਟ ਨੰਬਰ ਤੇ ਅਸੀਂ ਟਿਕ ਕੀਤੀ ਹੋਈ ਹੈ ਵੈਰਾਈਟੀ। ਤੇ ਇੱਕ ਅਸੀਂ ਅਖੀਰ ਤੇ ਐਂ ਕਹਿਣਾ ਚਾਹੁੰਦੇ ਹਾਂ ਜੀ, ਕੰਪਨੀ ਨੂੰ ਬੇਨਤੀ ਕਰਦੇ ਹਾਂ ਥੋੜੀ ਜੀ ਵੀ ਐਤਕੀ ਬੀਜ ਦੀ ਸ਼ਾਰਟੇਜ ਥੋੜੀ ਜ਼ਿਆਦਾ ਆਈ, ਸਾਨੂੰ ਦੂਰੋਂ ਬੀਜ ਲੈ ਕੇ ਆਉਣਾ ਪਿਆ।
ਉਹ ਵੀ
ਠੀਕ ਹੈ ਬਾਈ ਜੀ।
ਸਾਡੇ ਖੁਦ ਦੇ ਸ਼ਹਿਰ ਨਹੀਂ ਆਇਆ, ਉਹ ਵੀ ਪ੍ਰਿੰਟ ਰੇਟਾਂ ਤੋਂ ਜ਼ਿਆਦਾ ਦੁਕਾਨਦਾਰਾਂ ਨੇ ਬੀਜ ਸਾਨੂੰ ਦਿੱਤਾ। ਤੇ ਅਸੀਂ ਅੱਗੇ ਵਾਸਤੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਬੀਜ ਹਰ ਇੱਕ ਸ਼ਹਿਰ 'ਚ ਸਪਲਾਈ ਕਰੋ, ਇਹਨਾਂ ਦੀ ਡੀਲਰਸ਼ਿਪ ਹਰ ਇੱਕ ਕੋਲੇ ਹੋਣੀ ਚਾਹੀਦੀ ਆ। ਤੇ ਥੋੜਾ ਰੇਟ ਸਾਨੂੰ ਦੱਸਿਆ ਜਾਵੇ, ਚੰਗਾ ਰੇਟ ਹੋਵੇ, ਵਧੀਆ ਅਫੋਰਡੇਬਲ ਹੋਵੇ ਰੇਟ ਹਰੇਕ ਦੇ।
ਠੀਕ ਹੈ ਬਾਈ।
ਹਾਂਜੀ।
ਅਸੀਂ ਕਿਸਾਨ ਵੀਰ ਨਾਲ ਗੱਲਬਾਤ ਕਰੀ ਆਕਾਸ਼ਦੀਪ ਨਾਲ, ਇਹ ਕਹਿੰਦੇ ਸਾਨੂੰ ਵੈਰਾਈਟੀ ਬਹੁਤ ਵਧੀਆ ਲੱਗੀ। ਤੇ ਜੋ ਵੀ ਕਿਸਾਨ ਵੀਰ ਆਪਣੀ ਵੀਡੀਓ ਦੇਖ ਰਹੇ ਆ, ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।